ਸਤਿ ਸ਼੍ਰੀ ਅਕਾਲ ਜੀ, ਮੈਂ ਜੀ ਆਪਣਾ ਤਾਂ ਸਤਿ ਸ਼੍ਰੀ ਅਕਾਲ ਜੀ, ਮੈਂ ਆ ਜੀ ਤੁਹਾਡਾ ਨਵੂ ਸਰਾਂ ਵਲੌਗਸ ਜ਼ੀਰੋ ਇੱਕ ਵੀ। ਤੇ ਅੱਜ ਦਾ Vlog ਹੈ ਵੀਰੇ ਆਪਣਾ, ਅੱਜ ਮੰਗਾਈ ਮਿੱਟੀ ਵੀਰੇ ਪਸ਼ੂਆਂ ਥੱਲੇ ਖੜਾਉਣ ਨੂੰ। ਤੇ ਤੁਸੀਂ ਦੇਖ ਸਕਦੇ ਹੋ ਵੀਰੇ ਕਿਵੇਂ ਕਰਚਰ ਹੋਈ ਪਈ ਆ ਵੀਰੇ, ਇੱਥੋਂ ਬੰਦਾ ਕਦੇ ਵੀ ਤਿਲਕ ਕੇ ਡਿੱਗ ਸਕਦਾ ਬਈ। ਤੇ ਮੈਸਾਂ ਦੇਖੋ ਵੀ ਕਿਵੇਂ ਹੁਣ ਉਲਟਣ ਲੱਗ ਗਏ ਵੀ, ਜਦੋਂ ਪਤਾ ਲੱਗ ਗਿਆ ਮਿੱਟੀ ਆ ਗਈ। ਤੇ ਦੇਖੋ ਵੀ ਹੁਣ ਕਿਵੇਂ ਖੇਡਦੇ ਨੇ, ਦੇਖੋ ਵੀ ਆਹ ਦੇਖੋ ਬਈ ਕਿਵੇਂ ਲਿਬੜਦੀਆਂ ਨੇ, ਦੇਖੋ ਮਿੱਟੀ 'ਚ ਤਾਂ ਬਈ ਪੂਰੀਆਂ ਖੁਸ਼ ਨੇ ਬਈ। ਤੇ ਇਹਨਾਂ ਵੀ ਇੱਥੇ ਬਹੁਤ ਹੀ ਖਰਾਬ ਸੀ ਇੱਥੋਂ ਥਾਂ ਬਈ, ਤਾਂ ਕਹਿੰਦਾ ਵੀ ਇੱਥੋਂ ਡਿੱਗਣ ਦਾ ਬਹੁਤ ਹੀ ਬਹੁਤ ਹੀ ਜ਼ਿਆਦਾ ਚਾਂਸ ਸੀ ਬਈ। ਤਾਂ ਕਰਕੇ ਫਿਰ ਆਪਾਂ ਨੇ ਆਪਾਂ ਨੇ ਕੀਤਾ ਫੋਨ ਨਾ ਮਿੱਟੀ ਵਾਲਿਆਂ ਨੂੰ ਬਈ ਸਾਡੀ ਮਿੱਟੀ ਲੱਗ ਜਾਊ ਤੇ ਤੇ ਅੱਜ ਆਪਣੀ ਮਿੱਟੀ ਲਾਉਣ ਆ ਗਏ ਨੇ ਇਹ। ਤੇ ਆਪਾਂ ਹੁਣ ਉਸ ਤੋਂ ਬਾਅਦ ਖੰਡਾਵਾਂਗੇ। ਤੇ ਨਾ ਇੱਥੇ ਆਪਣੀ ਜਿਹੜੀ ਆਈ ਸੀ ਟਰਾਲੀ, ਇਹ ਖੁੱਭ ਗਈ ਸੀ ਇੱਥੇ, ਤੇ ਆਪਾਂ ਇੱਥੋਂ ਪਾ ਕੇ ਮਿੱਟੀ ਤੇ ਆਪਾਂ ਲੰਘਾਈ ਆ। ਤੇ ਦੇਖੋ ਬਹੁਤ ਹੀ ਜ਼ਿਆਦਾ ਉਹ ਹੋਇਆ ਪਿਆ ਜੀ। ਤੇ ਦੇਖੋ ਬਈ ਕਿਵੇਂ ਖੁਸ਼ ਹੋ ਗਈਆਂ ਮੱਝਾਂ, ਦੇਖੋ ਬਈ ਕਿਵੇਂ ਪੁੱਠੀਆਂ ਡਿੱਗਦੀਆਂ ਨੇ ਬਈ। ਦੇਖੋ ਇਹਦਾ ਚਾਅ ਚੜ ਗਿਆ ਵੀ ਮੱਝਾਂ ਨੂੰ ਤਾਂ ਵੀ ਮਿੱਟੀ ਆ ਗਈ ਵੀ ਹੁਣ ਲਿਬੜਾਂਗੇ। ਜਦੋਂ ਵੀ ਜਦੋਂ ਜਦੋਂ ਅਸੀਂ ਇੱਥੇ ਮਿੱਟੀ ਸਟਾ ਦਿੰਦੇ ਆ ਤਾਂ ਮੱਝਾਂ ਲੇਟਣ ਲੱਗ ਜਾਂਦੀਆਂ ਨੇ ਵੀ ਪੂਰੀਆਂ ਲਿਬੜ ਜਾਂਦੀਆਂ। ਦੇਖੋ ਇਹ ਨਾ ਨਾ ਮਰਨਾ ਨਹੀਂ। ਆਹ ਦੇਖੋ ਬਈ ਮੱਝਾਂ ਨੂੰ ਕਿੰਨਾ ਚਾਅ ਹੋ ਗਿਆ ਮਿੱਟੀ ਦਾ ਵੀ ਹੁਣ ਲਿਬੜਾਂਗੇ। ਦੇਖੋ ਉਧਰ ਵੀ ਸਟਾਉਣ ਲੱਗ ਗਏ ਜੀ। ਦੇਖੋ ਜੀ ਆਹ ਨਾ ਵੀਰੇ ਆਪਣਾ ਇੱਥੋਂ ਜਦੋਂ ਆਪਾਂ ਜਦੋਂ ਆਪਾਂ ਇੱਥੇ ਮੱਝਾਂ ਦਾ ਮੋਹਨੇ ਹੁੰਦਾ ਤਾਂ ਸਾਹ ਪਾਣੀ ਇੱਧਰ ਨੂੰ ਕੱਢ ਕੇ ਆਪਾਂ ਬਾਹਰ ਦੀ ਕੱਢਦੇ ਹੁੰਦੇ ਆਗੇ। ਤੇ ਮੱਝਾਂ ਹੁਣ ਪੂਰੀਆਂ ਖੁਸ਼ ਨੇ ਵੀ ਥੱਲੇ ਮਿੱਟੀ ਆ ਗਈ ਹੈ। ਤੇ ਇੱਧਰ ਦੇਖੋ ਗਾਂ ਥੋੜੀ ਦੂਰ ਬੰਨੀ ਹੋਈ, ਕਿਉਂਕਿ ਇੱਥੇ ਨਾ ਇੱਥੇ ਬੰਦੀ ਸੀ ਮੱਝ, ਤਾਂ ਇਹਦੇ ਕਰਕੇ ਨਾ ਫਿਰ ਸਾਨੂੰ ਪਿੱਛੋਂ ਕਰਨਾ ਪੈ ਗਿਆ, ਮੱਝ ਸਾਨੂੰ ਕੱਢਣੀ ਪੈ ਗਈ ਇੱਥੋਂ, ਫਿਰ ਟਰਾਲੀ ਤੇ ਬੈਗ ਨਹੀਂ ਸੀ ਆਉਂਦੀ। ਆਹ ਦੇਖੋ ਬਈ ਕਿਵੇਂ ਲੱਗੀ ਪਿਆ ਮਸਤ, ਪੂਰੇ ਖੁਸ਼ ਨੇ ਬਈ। ਉਹ ਦੇਖੋ ਭਰਨ ਲੱਗ ਗਿਆ, ਦੇਖੋ ਉਧਰ ਟੱਕਰ। ਉਹ ਕਹਿੰਦੇ ਮੈਂ ਖੇਡੂੰਗੀ, ਉਹ ਕਹਿੰਦੀ ਪਹਿਲਾਂ ਮੈਂ ਖੇਡੂੰਗੀ। ਤੇ ਹੁਣ ਆਪਾਂ ਇੱਧਰ ਸਟਾਤੀ ਮਿੱਟੀ, ਆਪਾਂ ਉੱਧਰ ਵੀ ਦਿਖਾਉਣਾ ਤੁਹਾਨੂੰ। ਦੇਖੋ ਜੀ ਆ ਲਿਆਂਦੀ ਜੀ ਆਪਾਂ ਨਵੀਂ ਮਸ਼ੀਨ ਟੋਕੇ ਵਾਲੀ ਬੁਲਾਡੇ ਤੋਂ। ਉਹ ਦੇਖੋ ਉੱਧਰ ਉਹ ਵੀ ਕੱਢ ਆ ਵੀ ਰਹਿ ਗਈ ਨਾ ਵਿੱਚੋਂ ਕੱਢਣੀ ਇਹ ਵੀ ਹਨਾ। ਤੇ ਆਪਾਂ ਚੱਪਲਾਂ ਪਾਈਏ। ਨਾ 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 ਦੇਖੋ ਜੀ ਮੱਝ ਕਿਵੇਂ ਖੁਸ਼ ਹੋ ਗਈ ਮਿੱਟੀ ਦੇ ਨਾਂ ਤੋਂ। ਤੇ ਦੇਖੋ ਇਹਨੇ ਇਕੱਲੇ ਹੀ ਨਿਗਾਹ ਪਾ ਰੱਖਿਆ ਇੱਥੇ। ਚੈੱਕ ਕਰੋ ਜੀ।
ਇਹ ਹੀ ਆਪਣਾ ਅੱਜ ਦਾ Vlog ਆ। ਮੁਲਾਕਾਤ ਹੁੰਦੀ ਕੱਲ ਨੂੰ ਇੱਕ ਨਵੇਂ Vlog ਦੇ ਵਿੱਚ ਬਈ। ਕਿਹੜੀ ਨੂੰ? ਕੱਟੀ ਨੂੰ? ਤੂੰ ਬੰਦੇ ਮੈਨੂੰ ਮਾਰੇ ਨਾ। ਓਏ ਹੋਏ ਹੋਏ, ਚਾ ਚੜ ਗਈ ਦੇਖੋ ਮੱਝ ਨੂੰ। ਦੇਖੋ ਜੀ।